ਹੈਲੋ ਜੀ, ਹੈਲੋ ਹੈਲੋ। ਸਵੇਰ ਦਾ ਟਾਈਮ ਆ ਤੇ ਮੈਂ ਲੱਗੀ ਹਾਂ ਦੁੱਧ ਉਬਾਲਣ। ਇਹ ਮੈਂ ਰੈਂਸ ਲਈ ਦੁੱਧ ਰੈਂਸ ਦੇ ਲਈ ਉਬਾਲਣ ਲੱਗੀ ਹਾਂ ਦੁੱਧ। ਇੱਧਰ ਹੈਗਾ ਜਿਹੜਾ ਅਸੀਂ ਪੀਂਦੇ ਆ, ਰੈਂਸ ਤੇ ਰਿਆਨ ਵੱਖਰਾ ਦੁੱਧ ਪੀਂਦੇ ਆ, ਅਸੀਂ ਹੋਰ ਪੀਂਦੇ ਆ ਹੋਰ ਮਾਰਕੇ ਦਾ। ਤੇ ਬੱਚੇ ਹਾਲੇ ਸੁੱਤੇ ਆ, ਮੈਂ ਹੀ ਉੱਠੀ ਆ। ਰਵੀ ਦੁੱਧ ਪੀ ਕੇ ਚਲ ਗਿਆ ਕੰਮ ਤੇ। ਤਾਂ ਦਿਨ ਵੀ ਹੁਣ ਛੇਤੀ ਚੜ੍ਹ ਜਾਂਦਾ, ਇੱਦਾਂ ਲੱਗਾ ਲੱਗਦਾ ਕਿ ਜਦੋਂ ਉੱਠੀਦਾ ਨਾ, ਇੱਦਾਂ ਲੱਗਦਾ ਹੁੰਦਾ ਆ ਕਿ ਅੱਠ ਨੌ ਵਜੇ ਆ। ਪਰ ਕਾਫੀ ਦਿਨਾਂ ਤੋਂ ਮੀਂਹ ਪੈ ਰਿਹਾ ਆ, ਅੱਜ ਵੀ ਬੱਦਲ ਹੀ ਆ ਬਾਹਰ। ਰਾਤੀ ਵੀ ਸਾਰੀ ਰਾਤ ਮੀਂਹ ਪੈਂਦਾ ਰਿਹਾ। ਦੇਖੋ, ਧੁੱਪ ਮਾੜੀ ਨਿਕਲਦੀ ਆ ਤੇ ਮੀਂਹ ਆ ਜਾਂਦਾ ਆ। ਇੱਥੇ ਮੌਸਮ ਦਾ ਕੋਈ ਨਹੀਂ ਪਤਾ ਲੱਗਦਾ ਹੈਗਾ। ਪਹਿਲਾਂ ਤਾਂ ਮੈਂ ਧਿਆਨ ਨਹੀਂ ਦਿੱਤਾ, ਪਰ ਜਦੋਂ ਬਾਅਦ ਚੋਂ ਦੇਖਿਆ ਤਾਂ ਕੀੜੀਆਂ ਆਈਆਂ ਸੀਗੀਆਂ ਸਾਲੇ ਵਿੱਚ ਕਿੰਨੀਆਂ ਹੀ। ਤਾਂ ਇੱਧਰ ਕਮਰਿਆਂ ਵਾਲਾ ਵੀ ਸੀਗੀਆਂ ਥੋੜ੍ਹੀਆਂ ਥੋੜ੍ਹੀਆਂ, ਬਾਹਰਲੇ ਬੂਹੇ ਮੂਹਰੇ ਵੀ ਸੀਗੀਆਂ ਕਾਫੀ। ਬਾਲਕੋਨੀ 'ਚੋਂ ਆਉਂਦੀਆਂ ਸੀਗੀਆਂ ਅਤੇ ਇੱਦਾਂ ਕੰਧਾਂ ਦੇ ਨਾਲ ਨਾਲ ਕਮਰਿਆਂ ਵਿੱਚ ਵੀ ਜਾਂਦੀਆਂ ਸੀਗੀਆਂ। ਤਾਂ ਫਿਰ ਮੈਂ ਇਹਨਾਂ 'ਤੇ ਸਪਰੇਅ ਸਪਰੂ ਪਾਈ। ਰੈਂਸ ਤੇ ਰਿਆਨ ਉੱਠ ਗਏ ਆ ਤੇ ਮੈਂ ਵੀ ਤਿਆਰ ਹੋ ਗਈ ਹਾਂ ਸਕੂਲ ਜਾਣ ਦੇ ਲਈ।
Il mio mondo, il mio spazio è spaziale. Yonk, Yonk, una delega, Yonkers fedele.
Good morning ਕਰਦੇ।
Good morning.
ਉੱਪਰਾਂ ਡੋਲੀ, ਓਕੇ। ਮੈਂ ਸਕੂਲ ਤੋਂ ਘਰ ਵਾਪਸ ਆ ਗਈ ਹਾਂ। ਹੁਣ ਮੈਂ ਖਾਣ ਲੱਗੀ ਹਾਂ ਨੂਡਲ। ਰਾਤੀ ਬਣਾਏ ਸੀਗੇ, ਬੱਚਿਆਂ ਦੇ ਲਈ ਬਣਾਏ ਸੀਗੇ, ਥੋੜ੍ਹੇ ਫਿੱਕੇ ਫਿੱਕੇ ਜਿਹੇ ਆ। ਤੇ ਹੁਣ ਮੈਂ ਇਹਨੂੰ ਤੜਕਾ ਲਾ ਲੈਣਾ ਆ। ਇਹਨੂੰ ਆਪਾਂ ਸਪਾਈਸੀ ਜਿਹਾ ਬਣਾ ਲੈਂਦੇ ਆ, ਫਰਮਾਜੋ ਫਰਮੂਜੋ ਪਾ ਕੇ ਰਾਤੀ ਬਣਾਏ ਸੀਗੇ। ਇੱਧਰ ਪੈਨ ਮੈਂ ਰੱਖ ਲਿਆ ਆ, ਵਿੱਚ ਤੇਲ ਪਾ ਲਿਆ। ਹੁਣ ਮੈਂ ਵਿੱਚ ਪਿਆਜ਼ ਕੱਟ ਲੈਣੇ ਆ। ਸਪਾਈਸੀ ਜਿਹੇ ਨੂਡਲ ਬਣਾ ਲੈਂਦੇ ਆ।
ਇੱਕ ਮਿਰਚ ਕੱਟ ਲੈਣੀ ਆ, ਮਿਰਚਾਂ ਸਾਡੀਆਂ ਫਰੋਜ਼ਨ ਆ। ਲੈ, ਉਹ ਵੀ ਰੁੜ ਗਈ ਥੱਲੇ। ਥੋੜਾ ਲੂਣ ਮੈਂ ਪਾ ਲਿਆ ਵਿੱਚ, ਥੋੜਾ ਹੀ ਪਾਉਣਾ ਕਿਉਂਕਿ ਮਿਰਚਾਂ ਮੁਰਚਾਂ ਪਾਈਆਂ ਕਰਕੇ ਨਾ ਤਾਂ ਨੂਡਲਾਂ 'ਚ ਪੈ। ਥੋੜੀ ਮੈਂ ਸੋਇਆ ਸੌਸ ਪਾ ਲਈ ਉੱਤੇ। ਸੋਇਆ ਸੌਸ ਨਾਲ ਨੂਡਲ ਬਹੁਤ ਸਵਾਦ ਲੱਗਦੇ ਆ। ਸੋਇਆ ਸੌਸ ਵਾਲੇ ਨੂਡਲ ਤੇ ਮਾਇਓਨੇਜ਼ ਦੇ ਨਾਲ ਬਹੁਤ ਜ਼ਿਆਦਾ ਸਵਾਦ ਲੱਗਦੇ ਆ। ਥੋੜੀ ਜਿਹੀ ਮੈਂ ਹੋਟ ਸੌਸ ਪਾ ਲਈ ਆ ਉੱਤੇ। ਚਲੋ ਜੀ, ਆਪਣਾ ਤਾਂ ਖਾਣਾ ਤਿਆਰ ਹੈ ਦੁਪਹਿਰ ਦਾ। ਸ਼ਾਮ ਨੂੰ ਅੱਜ ਗਾਜਰਾਂ ਬਣਾਉਣੀਆਂ ਆ, ਕਿੰਨੇ ਦਿਨਾਂ ਦੀਆਂ ਲਿਆਂਦੀਆਂ ਆ, ਹੋਰ ਨਾ ਗਾਲੀ ਜਾਣ ਸਾਰੀਆਂ। ਮੈਂ ਵੀ ਅੱਜ ਆਹ ਡੱਖਾਂ ਜਿਹਾ ਨਾ ਖਾ ਕੇ ਦੇਖਦੀ ਹਾਂ। ਉੱਦਾਂ ਕਦੀ ਕਦੀ ਮੈਂ ਖਾ ਲੈਂਦੀ ਹੁੰਦੀ ਹਾਂ ਇਹਨਾਂ ਨਾਲ ਵੀ ਮੈਗੀ ਮੂਗੀ। ਰੈਂਚ ਤਾਂ ਖਾ ਲੈਂਦਾ, ਮੈਂ ਵੀ ਟਰਾਈ ਕਰ ਲਈ ਕਰ ਲੈਂਦੀ ਹੁੰਦੀ ਕਦੀ ਕਦੀ। ਹੂੰ Buono.
ਰੋਟੀ ਖਾ ਕੇ ਮੈਂ ਕਿਚਨ ਸਾਫ਼ ਕਰ ਦਿੱਤਾ ਆ ਤੇ ਇਹਦੇ ਵਿੱਚ ਮੈਂ ਨਾ ਤਾਂਬੇ ਦੀ ਗੜਵੀ ਦੇ ਵਿੱਚ ਪਾਣੀ ਰੱਖਦੀ ਹੁੰਦੀ ਆ ਤੇ ਬਾਅਦ ਵਿੱਚ ਅਸੀਂ ਇਹੀ ਪੀਦਾ। ਰੋਟੀ ਖਾ ਕੇ ਹੁਣ ਮੈਂ ਪੋਚਾ ਲਾਉਣਾ ਹੈ ਤੇ ਇੱਧਰ ਮੈਂ ਕੱਪੜੇ ਪਾ ਦਿੱਤੇ ਆ, ਨਿਆਣਿਆਂ ਦੇ ਧੋਣੇ ਵਾਲੇ ਸੀਗੇ, ਵੀ ਲਾ ਲਿਆ ਆ। ਵੈਸੇ ਤਾਂ ਅੱਜ ਨਾ ਮੈਂ ਪੋਚਾ ਲਾਉਣਾ ਨਹੀਂ ਸੀਗਾ, ਕਿਉਂਕਿ ਨਾ ਸਵੇਰੇ ਇੱਥੇ ਕੀੜੀਆਂ ਬਹੁਤ ਸੀਗੀਆਂ, ਬਾਹਰੋਂ ਆਈਆਂ, ਸਾਰਾ ਬੂਹੇ ਮੂਹਰੇ ਭਰਿਆ ਸੀਗਾ ਕੀੜੀਆਂ ਦੇ ਨਾਲ। ਤੇ ਸਵੇਰੇ ਫਿਰ ਮੈਂ ਜਾਣ ਲੱਗੀ ਸਪਰੇਅ ਪਾ ਗਈ ਸੀਗੀ ਕੀੜੀਆਂ ਤੇ। ਤਾਂ ਹੁਣ ਮੈਂ ਸਾਰੀ ਸਫਾਈ ਕਰਕੇ ਝਾੜੂ ਫੇਰ ਕੇ ਹੁਣ ਮੈਂ ਪੋਚਾ ਲਾਤਾ। ਇੱਧਰ ਮੈਂ ਚਾਹ ਪਾਣੀ ਰੱਖ ਦਿੱਤੀ ਆ, ਚਾਹ ਰਿੱਝ ਗਈ ਆ, ਹੁਣ ਇਹ 'ਚ ਦੁੱਧ ਪਾ ਦੇਣਾ ਤੇ ਫਿਰ ਮੈਂ ਜਾਣਾ ਰਹਿਣ ਉਹਨਾਂ ਨੂੰ ਲੈਣ, ਮੁੜ ਕੇ ਆਣ ਕੇ ਚਾਹ ਪੀਊਂਗੀ। ਟਾਈਮ ਹੋ ਚੱਲਾ ਆ। ਆ ਜਿਹੜੇ ਜਾਲੋ ਪੈਕਟ ਵਾਲੇ ਹੁੰਦੇ ਆ ਬ੍ਰੈਡ ਨਾ, ਇਹ ਮੈਨੂੰ ਬਹੁਤ ਸਵਾਦ ਲੱਗਦੇ ਆ। ਚਾਹ ਮੈਂ ਬਣਾ ਕੇ ਗਈ ਸੀਗੀ, ਹੁਣ ਇਹਨਾਂ ਨੂੰ ਨਾਲ ਮੈਂ ਬ੍ਰੈਡ ਬਣਾ ਦੇਣੇ ਆ ਚਾਹ ਦੇ।
Fatto delle barba. Chiudi gli occhi. Dove sono?
ਹਾਂਜੀ ਹਾਂਜੀ।
Chiudi gli occhi, Leon.
Sample ਜਿਹੇ ਬ੍ਰੈਡ ਬਣਾਉਣੇ ਆ, ਟੋਸਟ ਜਿਹੇ ਕਰ ਦਿੱਤੇ, ਬਸ ਸਹੀ ਆ। ਰੈਂਸ ਨਾ ਛੇੜ ਮੇਰੇ ਪੁੱਤ ਨੂੰ।
Dai, fermo, fermo.
India ਇਦਾਂ ਹੀ ਬ੍ਰੈਡ ਖਾਈਦੇ ਸੀਗੇ, ਬਸ ਮੱਖਣ ਲਾ ਕੇ ਤਾਂ ਮਾੜੇ ਗਰਮ ਕਰ ਲੈਣੇ। ਰਵੀ ਵੀ ਆ ਗਏ ਸੀਗੇ ਕੰਮ ਤੋਂ ਤੇ ਉਹਨੇ ਵੀ ਫਿਰ ਚਾਹ ਪੀਤੀ ਸੀ, ਉਹਨਾਂ ਨੂੰ ਬਾਅਦ ਚ ਬ੍ਰੈਡ ਬਣਾ ਕੇ ਦਿੱਤੇ ਸੀਗੇ। ਹੁਣ ਮੈਂ ਲੱਗੀ ਹਾਂ ਸਬਜ਼ੀ ਦੀ ਤਿਆਰੀ ਕਰਨ, ਗਾਜਰਾਂ ਮਟਰ ਤੇ ਆਲੂ ਬਣਾਉਣੇ ਅੱਜ। ਮੈਂ ਕਿਹਾ ਹੁਣ ਕੱਟ ਕੁੱਟ ਕੇ ਰੱਖ ਦਿੰਦੀ ਹਾਂ, ਫਿਰ ਨਿਆਣਿਆਂ ਨੂੰ ਜੋਸਤਰਿਆਂ ਤੇ ਲੈ ਕੇ ਜਾਣਾ ਆ, ਜੋਸਤਰੇ ਲੱਗੇ ਆ ਸਾਡੇ। ਜੇ ਤਾਂ ਜਾਣ ਵਿੱਚ ਥੋੜ੍ਹਾ ਟਾਈਮ ਹੋਇਆ ਫਿਰ ਮੈਂ ਸਬਜ਼ੀ ਹੁਣੇ ਬਣਾ ਕੇ ਚੱਲ ਜਾਣੀ, ਨਹੀਂ ਤਾਂ ਫਿਰ ਮੈਨੂੰ ਆ ਕੇ ਬਣਾਉਣੀ ਪੈਣੀ ਆ।
ਦੁਪਹਿਰ ਦੇ ਕੱਪੜੇ ਧੋ ਹੋਏ ਸੀਗੇ, ਮਸ਼ੀਨ ਚਲਾਈ ਸੀਗੀ ਤਾਂ ਫੋਲਣ ਦਾ ਚੇਤਾ ਹੀ ਭੁੱਲ ਗਿਆ। ਹੋਰ ਹੋਰ ਕੰਮ ਕਰੀ ਗਈ, ਕੱਪੜੇ ਫੋਲੇ ਨਹੀਂ। ਹੁਣ ਸ਼ਾਮ ਨੂੰ ਮੈਨੂੰ ਚੇਤਾ ਆਇਆ ਤੇ ਹੁਣ ਮੈਂ ਕੱਪੜੇ ਫੋਲਣ ਲੱਗੀ ਹਾਂ। ਬਾਹਰ ਮੌਸਮ ਬਹੁਤ ਸੋਹਣਾ ਸੀਗਾ, ਬੱਦਲ ਵੀ ਸੀਗੇ ਤਾਂ ਥੋੜ੍ਹੀ ਥੋੜ੍ਹੀ ਧੁੱਪ ਵੀ ਸੀਗੀ।
Uccini, basta me! Non ti alle latte però, mio me.
Renzo, ciao ਕਰੀ।
Via, si parte, seduto bene.
Bye. ਹੁਣ ਅਸੀਂ ਆ ਗਏ ਹਾਂ ਘਰ ਤੇ ਸਬਜ਼ੀ ਮੈਂ ਬਣਾ ਕੇ ਗਈ ਸੀ। ਇੱਕ ਗਾਜਰ ਦਾ ਪੀਸ ਵਿੱਚ ਵੱਡਾ ਰਹਿ ਗਿਆ।
ਸੱਤ ਵੱਜ ਗਏ ਆ ਪੂਰੇ। ਇੱਧਰ ਰੋਟੀ ਦੀ ਵੀ ਤਿਆਰੀ ਆ, ਹੁਣ ਬਸ ਰੋਟੀ ਬਣਾਉਣੀ ਆ ਤੇ ਨਿਆਣਿਆਂ ਨੂੰ ਰੋਟੀ ਦੇਵਾਂ ਪਹਿਲਾਂ ਖਾਣ ਨੂੰ। ਹਾਂਜੀ, ਬਣਾ ਲਓ ਪੁੱਤ। ਹਾਂਜੀ ਹਾਂਜੀ, ਰੱਖ ਦਊਂਗਾ ਧਿਆਨ। ਮਾਰੀ ਜਾਣ ਦੇ, ਮਾਰੀ ਦਾ ਨਹੀਂ, ਮਾਰੀ ਦਾ ਨਹੀਂ ਭਾਜੀ, ਗਰਾਂਦੇ ਆ ਵੇਰੋ। Come? Sì, Francesca. Francesca ਸੀ। ਕਪਰੀ ਵਾਲੇ ਕਰਾਏ ਸੀ, ਕੀਤੇ ਸੀ, ਬਰਾਬਰ। ਡੋਲ ਨਾ ਦੇਵੀਂ। ਇੰਨੀ ਨਹੀਂ ਪਾ ਸਕਦਾ, ਜ਼ਿਆਦੀ ਆ, ਪਾ ਲਾ, ਪਾ ਲਾ, ਜ਼ਿਆਦੀ ਆ, ਪਾ ਲਾ, ਰਲਾ ਲਾ। Sediti bene prima. Rian ਨੇ ਕਾਗਜ਼ ਕੱਟ ਕੱਟ ਕੇ ਸਾਰੇ ਖਰਾਬ। ਰਲਾ ਲਾ ਖੰਡ।
No. Mamma ti bubu.
ਸੀ ਬੁੱਬੂ।
No.
ਆਲੂ ਵਾਲਾ ਪਰੌਠਾ।
ਨਹੀਂ, ਫੂਲ ਬੁਆ ਮੁੰਡਾ ਮੇਰਾ, ਫੂਲ ਬੁਆ। ਨਹੀਂ ਨਹੀਂ ਨਹੀਂ, ਹੁਣ ਜਾ ਰਹੀ ਹਾਂ।